Khabaraaj Tk ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਦਫ਼ਤਰ ਵਿੱਚ ਮੰਡਲ ਜਲਿਆਂਵਾਲਾ ਬਾਗ ਦੇ ਐਸਸੀ ਮੋਰਚਾ ਪ੍ਰਧਾਨ ਕੇਵਲ ਕੁਮਾਰ ਜੀ ਨੇ ਆਪਣੀ ਟੀਮ ਦੇ ਮੈਂਬਰਾਂ ਨੂੰ ਅਹੁਦੇਦਾਰੀਆਂ ਦਿੱਤੀਆਂ। ਇਸ ਮੌਕੇ ਤੇ ਜ਼ਿਲ੍ਹਾ ਪ੍ਰਧਾਨ ਐਸਸੀ ਮੋਰਚਾ ਸ਼ਿਵ ਕੁਮਾਰ, ਵਾਈਸ ਪ੍ਰਧਾਨ ਅਤੇ ਵਿਧਾਨ ਸਭਾ ਹਲਕਾ ਸੈਂਟਰਲ ਦੇ ਪ੍ਰਭਾਰੀ ਕਮਲ ਕਿਸ਼ੋਰ ਜੀ, ਵਾਈਸ ਪ੍ਰਧਾਨ ਇੰਦਰਜੀਤ ਸਿੰਘ ਮੱਟੂ, ਜ਼ਿਲ੍ਹਾ ਸੈਕਟਰੀ ਵਰਿੰਦਰ ਅਤੇ ਹੋਰ ਵੀ ਪਾਰਟੀ ਦੇ ਕਾਰਜਕਰਤਾ ਮੌਜੂਦ ਸਨ। Khabaraaj Tk ਤੋਂ ਦਿਵਿਆ ਦੀ ਖਾਸ ਰਿਪੋਰਟ।
ਅੱਜ ਦਾ ਪ੍ਰੋਗਰਾਮ ਹੈ ਜੀ, ਅੱਜ ਖੰਨਾ ਸਮਾਰਕ 'ਚ ਐਸਸੀ ਮੋਰਚਾ ਦੀ ਮੀਟਿੰਗ ਹੋਈ ਹੈ ਔਰ ਮੀਟਿੰਗ ਦੇ ਵਿੱਚ ਖਾਸ ਕਰਕੇ ਸਾਡੇ 'ਚ ਮੌਜੂਦ ਆ ਸਾਡੇ ਐਸਸੀ ਮੋਰਚਾ ਦੇ ਜਨਰਲ ਸੈਕਟਰੀ ਅਮਿਤ ਕੁਮਾਰ ਮਿੰਟੂ ਜੀ, ਸਾਡੇ ਵਾਈਸ ਪ੍ਰੈਜ਼ੀਡੈਂਟ ਇੰਦਰਜੀਤ ਮੱਟੂ ਗੰਜੂ ਪਹਿਲਵਾਨ ਜੀ, ਸਾਡੇ ਵਾਈਸ ਪ੍ਰੈਜ਼ੀਡੈਂਟ ਕਮਲ ਕਿਸ਼ੋਰ ਜੀ ਔਰ ਨਾਲੇ ਜ਼ੋਨਲ ਇੰਚਾਰਜ ਸੈਂਟਰ ਹਲਕਾ ਇਹਨਾਂ ਕੋਲ ਆ ਔਰ ਐਸਸੀ ਮੋਰਚਾ ਵੱਲੋਂ ਜ਼ੋਨਲ ਇੰਚਾਰਜ ਦੀ ਜ਼ਿੰਮੇਵਾਰੀ ਨਿਭਾ ਰਹੇ ਆ। ਔਰ ਖਾਸ ਕਰਕੇ ਜਿਹੜੀ ਅੱਜ ਜਲਿਆਂਵਾਲਾ ਬਾਗ ਮੰਡਲ ਦੀ ਪ੍ਰਧਾਨਗੀ ਕਰ ਰਹੇ ਆ, ਉਹ ਕੇਵਲ ਕੁਮਾਰ ਜੀ ਕਰ ਰਹੇ ਆ ਆਪਣੀ ਟੀਮ ਦੇ ਨਾਲ। ਔਰ ਅੱਜ ਜਲਿਆਂਵਾਲਾ ਬਾਗ ਮੰਡਲ ਦਾ ਐਸਸੀ ਮੋਰਚਾ ਗਠਨ ਕੀਤਾ ਗਿਆ ਵਾ ਇਹਨਾਂ ਸਾਰਿਆਂ ਦੇ ਸਹਿਯੋਗ ਨਾਲ। ਔਰ ਮੈਂ ਇਹਨਾਂ ਸਾਰਿਆਂ ਨੂੰ ਬਹੁਤ ਧੰਨਵਾਦ ਕਰਦਾ ਹਾਂ, ਸਾਰੀ ਐਸਸੀ ਮੋਰਚਾ ਟੀਮ ਦਾ, ਜਲਿਆਂਵਾਲਾ ਬਾਗ ਮੰਡਲ ਦਾ, ਜ਼ੋਨਲ ਇੰਚਾਰਜ ਕਮਲ ਕਿਸ਼ੋਰ ਜੀ ਦਾ, ਜਿਨ੍ਹਾਂ ਨੇ ਸਾਰਾ ਮੰਡਲ ਜਿਹੜਾ ਵਾ ਗਠਿਤ ਕੀਤਾ ਆ ਔਰ ਸਾਰਿਆਂ ਨੂੰ ਅਹੁਦਿਆਂ ਨਾਲ ਨਵਾਜ਼ਿਆ ਵਾ। ਔਰ ਮੈਂ ਉਮੀਦ ਕਰਦਾ ਵਾਂ ਕਿ ਜਿੰਨਾ ਵੀ ਜਲਿਆਂਵਾਲਾ ਬਾਗ ਐਸਸੀ ਮੋਰਚਾ ਮੰਡਲ ਆ, ਜਿਹੜੀਆਂ ਨਿਯੁਕਤੀਆਂ ਆਪਾਂ ਉਹਨਾਂ ਨੂੰ ਦਿੱਤੀਆਂ ਵਾ, ਜਿਹੜੇ ਉਹਨਾਂ ਨੂੰ ਆਪਾਂ ਅਹੁਦੇ ਦਿੱਤੇ ਆ, ਉਹਦੇ ਵਿੱਚ ਐਸਸੀ ਮੋਰਚੇ ਦਾ, ਭਾਰਤੀ ਜਨਤਾ ਪਾਰਟੀ ਦਾ ਬਹੁਤ ਜ਼ਿੰਮੇਵਾਰੀ ਨਾਲ ਕੰਮ ਕਰਨਗੇ, ਸਾਥ ਨਿਭਾਉਣਗੇ। ਖਾਸ ਕਰਕੇ ਸਾਡੇ ਨਾਲ ਅੱਜ ਜਿਹੜੇ ਐਸਸੀ ਮੋਰਚਾ ਦੇ ਸੈਕਟਰੀ ਜ਼ਿਲ੍ਹੇ ਦੇ ਵਰਿੰਦਰ ਕੁਮਾਰ ਜੀ ਵੀ ਸਾਡੇ 'ਚ ਆਏ ਆ, ਉਹ ਵੀ ਬੜਾ ਸਹਿਯੋਗ ਦੇ ਰਿਹਾ ਆ। ਔਰ ਮੈਂ ਤੁਹਾਡੇ ਇਹਨਾਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਆ ਔਰ ਉਮੀਦ ਕਰਦਾ ਆ ਕਿ ਸਾਰੇ ਹੀ ਭਾਰਤੀ ਜਨਤਾ ਪਾਰਟੀ ਵਾਸਤੇ, ਐਸਸੀ ਮੋਰਚੇ ਵਾਸਤੇ, ਜਲਿਆਂਵਾਲਾ ਬਾਗ ਮੰਡਲ ਵਾਸਤੇ ਆਪਣੀ ਜ਼ਿੰਮੇਵਾਰੀ ਪੂਰੀ ਤਰ੍ਹਾਂ ਨਿਭਾਉਣਗੇ।
ਹਾਂਜੀ।
ਮੈਂ ਕੇਵਲ ਕੁਮਾਰ, ਜਲਿਆਂਵਾਲਾ ਬਾਗ ਮੰਡਲ ਐਸਸੀ ਮੋਰਚਾ ਦਾ ਪ੍ਰੈਜ਼ੀਡੈਂਟ ਹੈਗਾ ਜੀ। ਅਤੇ ਅੱਜ ਦੀ ਜਿਹੜੀ ਮੀਟਿੰਗ ਹੈ ਉਹ ਬੁਲਾਈ ਗਈ ਭਾਰਤੀ ਜਨਤਾ ਪਾਰਟੀ ਦੇ ਜਨਰਲ ਪ੍ਰਧਾਨ ਜਿਹੜੇ ਹੈਗੇ ਸ਼ਿਵ ਕੁਮਾਰ ਜੀ ਅਤੇ ਆਪਣੇ ਪ੍ਰਭਾਰੀ ਸ੍ਰੀ ਕਮਲ ਕਿਸ਼ੋਰ ਜੀ, ਉਹਨਾਂ ਦੇ ਅਧਿਅਕਸ਼ ਦੇ ਵਿੱਚ ਬੁਲਾਈ ਗਈ ਹੈ। ਅਤੇ ਉਹਦੇ ਵਿੱਚ ਜਿਹੜੇ ਇਲੈਕਸ਼ਨ ਦੀ ਕਾਰਗੁਜ਼ਾਰੀ ਹੈਗੀ ਹੈ, ਉਹਦੀ ਜਾਣਕਾਰੀ ਵਾਸਤੇ ਬੁਲਾਇਆ ਗਿਆ ਸਾਰਾ ਕੁਛ ਅਤੇ ਮੀਟਿੰਗ ਦਾ ਸਾਰਾ ਜਾਇਜ਼ਾ ਲਿੱਤਾ ਗਿਆ।
ਮੈਂ ਕਮਲ ਕਿਸ਼ੋਰ, ਵਾਈਸ ਪ੍ਰੈਜ਼ੀਡੈਂਟ ਐਸਸੀ ਮੋਰਚਾ ਜ਼ਿਲ੍ਹਾ ਔਰ ਹਲਕਾ ਇੰਚਾਰਜ ਸੈਂਟਰਲ
ਐਸਸੀ ਮੋਰਚਾ।
ਐਸਸੀ ਮੋਰਚੇ ਦਾ। ਅੱਜ ਇਹ ਇਲੈਕਸ਼ਨ ਦੇ ਕਰਕੇ ਮੀਟਿੰਗ ਸੱਦੀ ਗਈ ਹੈ ਕਿ ਅਸੀਂ ਅਗਲਾ ਇਲੈਕਸ਼ਨ ਜਿਹੜਾ ਐਮਪੀ ਦਾ ਹੋਣਾ ਜੀ, ਪ੍ਰਧਾਨ ਮੰਤਰੀ ਸ਼੍ਰੀ ਮੋਦੀ ਸਾਹਿਬ ਨੂੰ ਕਿਸ ਤਰ੍ਹਾਂ ਦੁਬਾਰਾ ਜਿਤਾ ਕੇ ਪ੍ਰਧਾਨ ਮੰਤਰੀ ਫਿਰ ਬਣਾਉਣਾ ਜੀ, ਉਸ ਦੇ ਵਿਸ਼ੇ ਤੇ ਮੀਟਿੰਗ ਹੋਈ ਔਰ ਸਾਰੀਆਂ ਗੱਲਾਂ 'ਤੇ ਚਰਚਾ ਹੋਈ ਔਰ ਸਾਰੇ ਸਾਥੀਆਂ ਨੇ ਇਹੋ ਜ਼ੋਰ ਦਿੱਤਾ ਕਿ ਵੀ ਅਸੀਂ ਤਨ ਮਨ ਧਨ ਨਾਲ ਪਾਰਟੀ ਦਾ ਸਾਥ ਦੇਵਾਂਗੇ ਔਰ ਪਾਰਟੀ ਨੂੰ ਇੱਕ ਐਮਪੀ ਜਿੱਤ ਕੇ ਦੇਵਾਂਗੇ, ਇਤਿਹਾਸ ਰਚਣ ਜਾਵਾਂਗੇ।